ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਗਿਆਰਾਂ ਤਰੀਕ ਤੋਂ ਲੈ ਕੇ ਚੌਦਾਂ ਪੰਦਰਾਂ ਦਸੰਬਰ ਮੌਸਮ ਦੇ ਹਾਲਾਤ ਕਿਵੇਂ ਦੇ ਰਹਿਣਗੇ, ਕਿਉਂਕਿ ਪੰਜਾਬ ਦੇ ਵਿੱਚ ਸ਼ੀਤ ਲਹਿਰ ਯਾਨੀ ਕਿ ਕੋਲਡ ਵੇਵ ਦੇ ਅਲਰਟ ਜਾਰੀ ਹੋ ਚੁੱਕਿਆ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਸਾਨੂੰ ਠੰਡੀ ਸ਼ੀਤ ਲਹਿਰ ਯਾਨੀ ਕਿ ਠੰਡੀ ਹਵਾ, ਕੋਲਡ ਵੇਵ ਅਤੇ ਕੋਹਰੇ ਦੇ ਹਾਲਾਤ ਜਿਹੜੇ ਬਣਦੇ ਹੋਏ ਦਿਖਾਈ ਦੇਣਗੇ। ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੇਖਾਂਗੇ, ਸੈਟਲਾਈਟ ਇਮੇਜ ਕੀ ਕਹਿ ਰਹੀ ਹੈ ਉਹ ਵੀ ਦੇਖਾਂਗੇ ਅਤੇ ਨਾਲ ਦੀ ਨਾਲ ਕਿਵੇਂ ਦੇ ਹਾਲਾਤ ਬਣ ਸਕਦੇ ਨੇ, ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਜਾਣਕਾਰੀ ਸ਼ੇਅਰ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ YouTube Wale Farmer 'ਤੇ ਪਹਿਲੀ ਵਾਰੀ ਆਏ ਹੋ, ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਨਾਲ ਦੀ ਨਾਲ ਲਾਈਕ ਵੀ ਕਰਕੇ ਜਾਇਓ ਅਤੇ ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਜ਼ਰੂਰਤ ਰਹਿੰਦੀ ਹੈ। ਸੈਟਲਾਈਟ ਇਮੇਜ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਮੌਸਮ ਜਿਹੜਾ ਹੈ ਉਹ ਠੀਕ ਬਣਦਾ ਦਿਖਾਈ ਦੇ ਰਿਹਾ, ਕਿਸੇ ਤਰੀਕੇ ਦੀ ਕੋਈ ਵੱਡੀ ਹਲਚਲ ਨਹੀਂ ਹੈ। ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਧੁੰਦਲੀ ਜਿਹੀ ਲੇਅਰ ਬੇਸ਼ੱਕ ਦਿਖਾਈ ਦੇ ਰਹੀ ਹੈ, ਪਰ ਮੌਸਮ ਓਵਰਆਲ ਠੀਕ ਠਾਕ ਹੈ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਪੱਛਮੀ ਹਵਾ ਦੀ ਵਾਪਸੀ ਹੋ ਚੁੱਕੀ ਹੈ। ਪੱਛਮੀ ਹਵਾ ਚੱਲਣ ਦੇ ਕਾਰਨ ਪੰਜਾਬ ਦੇ ਵਿੱਚ ਸਾਨੂੰ ਮੌਸਮ ਦਿਨ ਦੇ ਵੇਲੇ ਕਲੀਅਰ ਜਾਪਦਾ ਹੋਇਆ ਦਿਖਾਈ ਦੇਵੇਗਾ, ਪਰ ਠੰਡ ਦੇ ਜਿਹੜੇ ਹਾਲਾਤ ਨੇ ਉਹ ਲਗਾਤਾਰ ਬਣੇ ਰਹਿਣਗੇ, ਕਿਉਂਕਿ ਜਿਹੜੀ ਪੱਛਮੀ ਹਵਾ ਹੁੰਦੀ ਹੈ ਇਸ ਦੇ ਨਾਲ ਠੰਡੀ ਹਵਾ ਪੰਜਾਬ ਦੇ ਵਿੱਚ ਐਂਟਰ ਕਰ ਜਾਂਦੀ ਹੈ, ਤਾਪਮਾਨ ਜਿਹੜੇ ਉਹ ਗਿਰ ਜਾਂਦੇ ਨੇ। ਦਿਨ ਦੇ ਵੇਲੇ ਤਾਪਮਾਨ ਜਿਹੜੇ ਵੀਹ ਤੋਂ ਡਿਗਰੀ ਤੋਂ ਥੱਲੇ ਹੀ ਰਹਿਣਗੇ, ਆਮ ਤੌਰ 'ਤੇ ਸਤਾਰਾਂ ਅਠਾਰਾਂ ਡਿਗਰੀ ਤੱਕ ਰਹਿਣਗੇ ਅਤੇ ਰਾਤ ਦੇ ਤਾਪਮਾਨ ਜਿਹੜੇ ਉਹ ਤਿੰਨ ਤੋਂ ਚਾਰ ਡਿਗਰੀ ਤੱਕ ਤੁਹਾਨੂੰ ਪਹਿਲਾਂ ਵੀ ਅਲਰਟ ਦੱਸ ਚੁੱਕੇ ਹਾਂ। ਹੁਣ ਗੱਲ ਕਰ ਲੈਂਦੇ ਹਾਂ ਸ਼ੀਤ ਲਹਿਰ ਅਤੇ ਕੋਹਰੇ ਦੀ। ਸ਼ੀਤ ਲਹਿਰ ਦਾ ਮਾਹੌਲ ਪੰਜਾਬ ਦੇ ਵਿੱਚ ਸਾਨੂੰ ਚੌਦਾਂ ਤਰੀਕ ਦਾ ਜੋ ਅਲਰਟ ਜਾਰੀ ਹੋਇਆ ਉਹਦੇ ਤੱਕ ਕਲੀਅਰ ਹੈ ਕਿ ਚੌਦਾਂ ਤਰੀਕ ਤੱਕ ਇਸੇ ਤਰੀਕੇ ਨਾਲ ਠੰਡੇ ਹਾਲਾਤ ਪੰਜਾਬ ਦੇ ਵਿੱਚ ਬਣੇ ਰਹਿਣਗੇ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਠੰਡ ਦੇ ਹਾਲਾਤ ਕਿਵੇਂ ਦੇ ਨੇ। ਗੱਲ ਕਰ ਲੈਂਦੀ ਹੈ ਜੀ ਕੋਹਰੇ ਦੀ। ਕੋਹਰੇ ਦੇ ਜਿਹੜੇ ਹਾਲਾਤ ਨੇ ਉਹ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ, ਖਾਸ ਤੌਰ 'ਤੇ ਜਿਹੜੇ ਕਿ ਪਾਕਿਸਤਾਨ ਦੇ ਨਾਲ ਏਰੀਆ ਟੱਚ ਹੋ ਰਿਹਾ ਜੀ, ਸਰਹੱਦੀ ਬੈਲਟ ਹੈ, ਇਹਦੇ ਵਿੱਚ ਜ਼ਿਆਦਾ ਹਾਲਾਤ ਨੇ। ਨਾਲ ਦੀ ਨਾਲ ਰਾਜਸਥਾਨ ਦੇ ਨਾਲ ਇਲਾਕਾ ਗੰਗਾ ਨਗਰ ਦਾ, ਉਸ ਇਲਾਕੇ ਵਿੱਚ ਵੀ ਕਾਫੀ ਜ਼ਿਆਦਾ ਸਾਨੂੰ ਕੋਹਰੇ ਦੀਆਂ ਖਬਰਾਂ ਦਿਖਾਈ ਦੇ ਰਹੀਆਂ ਨੇ। ਗੱਲ ਕੀਤੀ ਜਾਵੇ ਤਾਂ ਕੋਹਰੇ ਦਾ ਨੁਕਸਾਨ ਖਾਸ ਤੌਰ 'ਤੇ ਸਬਜ਼ੀ ਵਾਲੀ ਫਸਲਾਂ ਦੇ ਜਿਹੜੇ ਕਿਸਾਨ ਨੇ ਉਹਨਾਂ 'ਤੇ ਹੁੰਦਾ ਹੈ, ਕਿਉਂਕਿ ਅਜਿਹੇ ਦੇ ਵਿੱਚ ਜਿਹੜੀ ਫਸਲ ਹੁੰਦੀ ਹੈ ਸਬਜ਼ੀ ਦੀ ਉਹ ਨਾਜ਼ੁਕ ਹੁੰਦੀ ਹੈ, ਉਸਦੇ ਪੱਤੇ ਜਲ ਜਾਂਦੇ ਨੇ, ਮੁਰਝਾ ਜਾਂਦੇ ਨੇ ਅਤੇ ਕੋਹਰਾ ਉਹਨਾਂ ਨੂੰ ਇੱਕ ਤਰੀਕੇ ਨਾਲ ਫੂਕ ਕੇ ਰੱਖ ਦਿੰਦਾ ਹੈ। ਅਜਿਹੇ ਤੋਂ ਤੁਸੀਂ ਨਾਈਟ੍ਰੋਜਨ ਵਗੈਰਾ ਦੀ ਸਪਰੇਅ ਕਰ ਸਕਦੇ ਹੋ ਜਾਂ ਹੋਰ ਤਰੀਕੇ ਦੇ ਕੋਈ ਤੁਸੀਂ ਪਰਹੇਜ਼ ਕਰ ਸਕਦੇ ਹੋ, ਜਿਵੇਂ ਆਪਾਂ ਮਲਚਿੰਗ ਪੇਪਰ ਜਾਂ ਨਾਲ ਦੀ ਨਾਲ ਪਰਾਲੀ ਵਗੈਰਾ ਪਾ ਕੇ ਤੁਸੀਂ ਆਪਣੀ ਫਸਲ ਨੂੰ ਬਚਾ ਸਕਦੇ ਹੋ, ਜਾਂ ਹਲਕਾ ਤੋਂ ਦਰਮਿਆਨਾ ਪਾਣੀ ਲਗਾ ਕੇ ਵੀ ਤੁਸੀਂ ਆਪਣੀ ਫਸਲ ਨੂੰ ਬਚਾ ਸਕਦੇ ਹੋ। ਬਾਕੀ ਗੱਲ ਕੀਤੀ ਜਾਵੇ ਅਗਰ ਕਣਕ ਵਾਲੇ ਕਿਸਾਨ ਵੀਰਾਂ ਲਈ ਤਾਂ ਉਹਨਾਂ ਦੇ ਲਈ ਹੁਣ ਉਪਰੋਕਤ ਸਮਾਂ ਹੈ ਕਿ ਖਾਦ ਵਗੈਰਾ ਲਗਾ ਕੇ ਆਪਣੇ ਖੇਤ ਨੂੰ ਪਾਣੀ ਲਗਾ ਦਿਓ, ਤਾਂ ਕਿ ਤੁਸੀਂ ਠੰਡ ਤੋਂ, ਕੋਹਰੇ ਤੋਂ ਆਪਣੀ ਕਣਕ ਦੀ ਫਸਲ ਨੂੰ ਬਚਾ ਸਕੋਗੇ। ਹੁਣ ਦੇਖ ਲੈਂਦੇ ਹਾਂ ਮੌਸਮ ਵਿਭਾਗ ਦਾ ਅਲਰਟ ਕੀ ਕਹਿ ਰਿਹਾ ਜੀ।
ਮੌਸਮ ਵਿਭਾਗ ਦੇ ਅਲਰਟ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਅਲਰਟ ਨੇ, ਇਹਦੇ ਵਿੱਚ ਸਾਫ਼ ਕਲੀਅਰ ਹੈ ਕਿ ਪੰਜਾਬ ਦੇ ਵਿੱਚ ਦਸ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਕੋਲਡ ਵੇਵ ਦੇ ਹਾਲਾਤ ਨੇ, ਜੋ ਕਿ ਸਾਨੂੰ ਬਹੁਤੇ ਹਿੱਸਿਆਂ ਦੇ ਵਿੱਚ ਠੰਡ ਵਰਗੇ ਹਾਲਾਤ ਅਤੇ ਸ਼ੀਤ ਲਹਿਰ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਬਾਕੀ ਜੋ ਵੀ ਅਪਡੇਟ ਹੋਵੇਗੀ, ਤੁਹਾਡੇ ਤੱਕ ਸਭ ਤੋਂ ਪਹਿਲਾਂ ਲੈ ਕੇ ਜਾਣਕਾਰੀ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube Wale Farmer ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ। ਮਿਲਦੇ ਜੀ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਲੈ ਕੇ। ਧੰਨਵਾਦ।